ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਅਸੀਂ ਖੜੇ ਹਾਂ ਪਿੰਡ khialakalan ਵਿਖੇ ਤੇ ਅਸੀਂ ਸਰਕਾਰ ਤੋਂ ਸਹੂਲਤਾਂ ਮੰਗਦੇ ਰਹਿੰਦੇ ਹਾਂ। ਦੇਖ ਸਕਦੇ ਹੋ ਤੁਸੀਂ, ਆਹ ਮੰਡੀ ਹੈ ਇੱਧਰ। ਮੰਡੀ ਵੇਲੇ ਸਾਨੂੰ ਇੱਥੇ ਲੈਟਰਿੰਗ ਬਾਥਰੂਮਾਂ ਦੀ ਤੇ ਪਬਲਿਕ ਨੂੰ ਲੋੜ ਹੁੰਦੀ ਆ। ਤੁਸੀਂ ਆਹ ਦੇਖ ਸਕਦੇ ਹੋ, ਬਾਥਰੂਮ ਇੱਥੇ ਨਵੇਂ ਪਾਏ ਗਏ ਸੀਗੇ। ਦੇਖ ਸਕਦੇ ਹੋ ਸ਼ਰਾਰਤੀ ਅਨਸਰਾਂ ਨੇ ਕਿਵੇਂ ਢਹਿ ਢੇਰੀ ਕੀਤੇ ਪਏ ਨੇ। ਤੇ ਸਾਨੂੰ ਸਹੂਲਤਾਂ ਦੇ ਕੇ ਸਰਕਾਰ ਕੀ ਕਰੂਗੀ? ਤੇ ਆਹ ਤੁਸੀਂ ਜਿਹੜੀ ਬਿਲਡਿੰਗ ਦੇਖ ਰਹੇ ਹੋ, ਇਹ ਘੱਟੋ ਘੱਟ ਚਾਲੀ ਪੰਜਾਹ ਲੱਖ ਦੀ ਕੋਈ ਪੁਰਾਣੀ ਬਿਲਡਿੰਗ ਹੈ। ਇਹ ਕੋਈ ਐਂ ਦੱਸ ਦੱਸਿਆ ਜਾਂਦਾ ਵੀ ਇਹ ਕੋਈ ਮਤਲਬ ਜਦੋਂ ਹਾਲਾਤ ਮਾੜੇ ਤੇ ਤੇ ਪੰਜਾਬ ਦੇ, ਉਦੋਂ ਇਹ ਪੁਲਿਸ ਚੌਂਕੀ ਬਣਾਈ ਗਈ ਸੀਗੀ। ਤੁਸੀਂ ਦੇਖੋਗੇ, ਲੈ ਹੁਣ ਇਹ ਇੰਨੀ ਜ਼ਿਆਦਾ ਖੰਡਰ ਬਣ ਚੁੱਕੀ ਹੈਗੀ ਤੇ ਮਤਲਬ ਇਹ ਅਸੀਂ ਐਂ ਕਹਿ ਸਕਾਂਗੇ ਵੀ ਇਹ ਨਸ਼ੇੜੀਆਂ ਦੇ ਅੱਡੇ ਨੇ ਇਹ। ਲੈ ਪ੍ਰਸ਼ਾਸਨ ਨੂੰ, ਸਰਕਾਰ ਨੂੰ ਜ਼ਰੂਰ ਦੇਖੋਗੇ ਤੁਸੀਂ, ਧਿਆਨ ਦੇਣਾ ਬਣਦਾ ਗਾ। ਦੇਖੋ, ਇਹ ਖੰਡਰ ਹੋਈਆਂ ਪਈਆਂ ਨੇ ਇਮਾਰਤਾਂ, ਦੇਖ ਸਕੋਗੇ। ਇੱਥੇ ਬਹੁਤ ਤਰ੍ਹਾਂ ਦੇ ਸਾਨੂੰ ਨਸ਼ੇੜੀਆਂ ਦਾ ਸਮਾਨ ਦੇਖਣ ਨੂੰ ਮਿਲ ਰਿਹਾ ਹੈਗਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਹਾਨੂੰ ਸਾਫ਼ ਨਜ਼ਰ ਆ ਰਿਹਾ ਹੈਗਾ ਬਿਲਡਿੰਗ। ਦੇਖੋ, ਇੰਨੀ ਜ਼ਿਆਦਾ ਮਤਲਬ ਇੱਥੇ ਚੋਰੀ ਹੁੰਦੀ ਹੈਗੀ। ਦੇਖੋਗੇ ਕਿਸੇ ਵੀ ਤਰ੍ਹਾਂ ਦਾ ਇੱਕ ਅਸੀਂ ਕਹਿ ਸਕਦੇ ਹਾਂ ਇੱਕ ਫੁੱਟ ਇੱਕ ਫੁੱਟ ਲੋਹੇ ਦਾ ਟੋਟਾ ਨਹੀਂ ਕਿਸੇ ਨੇ ਛੱਡਿਆ ਇੱਥੋਂ, ਸਾਰਾ ਪੱਟਿਆ ਪਿਆ ਗਾ ਉਹ ਵੀ। ਤੇ ਬਿਲਡਿੰਗ ਦੇ ਜੇ ਮਤਲਬ ਸਰਕਾਰ ਚਾਹੇ ਇਸ ਨੂੰ ਤਬਦੀਲ ਕਰਕੇ ਕਿਸੇ ਤਰ੍ਹਾਂ ਦਾ ਕੋਈ ਹਸਪੀਟਲ ਜਾਂ ਕੁਛ ਹੋਰ ਕੋਈ ਰਹਿਣ ਬਸੇਰਾ ਕਿਸੇ ਤਰ੍ਹਾਂ ਦਾ ਵੀ ਬਣਾਇਆ ਜਾ ਸਕਦਾ। ਦੇਖ ਸਕਦੇ ਹੋ ਇਹਦੇ ਵਿੱਚ ਪਿੱਪਲ ਹੋ ਰਿਹਾ ਹੈਗਾ। ਇਹ ਜਿਹੜੀ ਆਪਾਂ ਮਤਲਬ ਪਿੱਛੇ ਬਿਲਡਿੰਗ ਦੇਖ ਰਹੇ ਹਾਂ, ਇਹ ਕੀ ਹੈਗਾ ਇਹ?
ਹਾਂਜੀ, ਇਹ ਮੰਨ ਲਓ ਇੱਕ ਕੁਆਟਰ ਹੈ ਜੀ। ਇੱਥੇ ਪਹਿਲਾਂ ਨਾ ਜੀ ਮੰਨ ਲਓ ਆਰਮੀਆਂ ਰਹਿੰਦੇ ਸੀਗੇ।
ਅੱਛਾ।
ਸਾਡੀ ਉਮਰ ਤੋਂ ਪਹਿਲਾਂ ਹੀ। ਅਸੀਂ ਤਾਂ ਮੰਨ ਲਓ ਹੁਣ ਆਏ ਆ ਜੀ। ਮੇਰੇ ਦਾਦੇ ਵੀ ਆਰਮੀ ਸੀ, ਉਹ ਦੱਸਦੇ ਹੁੰਦੇ ਸੀਗੇ ਜੀ।
ਠੀਕ ਹੈ।
ਤੇ ਉਹਦਾ ਕਰਕੇ ਪਹਿਲਾਂ ਉਹ ਦੱਸਦੇ ਵੀ ਇਹ ਆਰਮੀ ਰਹਿੰਦੀ ਹੁੰਦੀ ਸੀ, ਜਦੋਂ ਮੰਨ ਲਓ ਪਾਣੀ ਪੂਣੀ ਆਇਆ ਸੀਗਾ ਜੀ
ਜਾਂ ਜਦੋਂ ਹਾਲਾਤ ਖਰਾਬ ਤੇ।
ਹਾਂਜੀ, ਅੱਤਵਾਦੀਆਂ ਨੇ ਜਦੋਂ, ਉਦੋਂ ਇਸ ਕਾਰਨ ਇਹ ਉਦੋਂ ਬਣੀਆਂ ਨੇ ਜੀ।
ਠੀਕ ਆ।
ਹਾਂਜੀ।
ਨਹੀਂ, ਹੁਣ ਤਾਂ ਇਹਦੇ ਕਿਤੇ ਮਤਲਬ ਕੋਈ ਟਾਕੀ ਵਗੈਰਾ ਕੋਈ ਵੀ ਨਹੀਂ ਛੱਡਿਆ?
ਕੁਛ ਨਹੀਂ ਛੱਡਿਆ ਜੀ, ਸਾਰੇ ਲੈ ਗਏ।
ਇਹਦਾ ਨਸ਼ੇੜੀਆਂ ਦਾ ਅੱਡਾ ਬਣ ਰਿਹਾ ਫਿਰ।
ਹਾਂ ਜੀ ਹਾਂ, ਨਸ਼ੇੜੀਆਂ ਦਾ ਜੀ, ਨਸ਼ੇੜੀਆਂ ਦਾ।
ਅੱਛਾ।
ਪੱਟ ਪੁੱਟ ਕੇ ਸਾਰਾ ਲੈ ਗਏ ਜੀ ਨਸ਼ੇੜੀ।
ਅੱਛਾ।
ਹਾਂ ਜੀ, ਜਿੰਨੇ ਵੀ ਹੈਗੇ ਆ। ਹੁਣ ਵੀ ਆਉਂਦੇ ਜੀ, ਵਾਧੂ ਨਸ਼ੇੜੀ ਆਉਂਦੇ ਇੱਥੇ।
ਨਹੀਂ, ਸਰਕਾਰ ਫਿਰ ਮਤਲਬ ਇਹਦਾ ਕੋਈ ਹੋਰ
ਹੈਂ ਬਾਹਰ।
ਨਾ ਕੁਛ ਨਹੀਂ ਕਰ ਰਹੀ ਜੀ, ਅਸੀਂ ਤਾਂ ਆਪ ਕਹਿੰਦੇ ਆ ਜੀ।
ਵੀ ਬਣਾ ਸਕਦੀ ਹੈ, ਕੋਈ ਰਹਿਣ ਬਸੇਰਾ ਜਾਂ ਕੁਝ ਹੋਰ?
ਹਾਂ ਜੀ ਹਾਂ, ਕੁ- ਕੁਛ ਵੀ ਬਣਾ ਸਕਦੀ ਹੈ ਜੀ, ਉਰੇ ਬਣਾ ਸਕਦੀ ਹੈ ਜੀ।
ਤੁਸੀਂ ਉਰੇ
ਜਿਵੇਂ ਮੰਨ ਲਓ ਕਈ ਵਾਰ ਲੋੜਵੰਦ ਪਰਿਵਾਰ ਹੁੰਦੇ ਨੇ ਪਿੰਡਾਂ 'ਚ, ਉਹਨਾਂ ਵਾਸਤੇ ਜਦਾਂ ਨੂੰ ਰਿਪੇਅਰ ਦਰ ਤੇ ਉਹਨਾਂ ਵਾਸਤੇ ਵੀ ਬਣ ਸਕਦੀ ਹੈ ਇਹ।
ਹਾਂਜੀ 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 ਬਣ ਸਕਦੀ ਹੈ।
ਹਾਂਜੀ ਹਾਂਜੀ ਹਾਂਜੀ।
ਆ
ਜੇ ਕੁਛ ਵੀ ਕਰ ਸਕਦੇ, ਇੱਥੇ ਨਸ਼ੇੜੀ ਆਉਂਦੇ ਜੀ, ਚਿੱਟਾ ਚੁੱਟਾ ਲਾਉਂਦੇ ਆ, ਊਂ ਕਹਿੰਦੇ ਆ ਵੀ ਪੰਜਾਬ 'ਚ ਚਿੱਟਾ ਬੰਦ ਕਰਦੇ ਆ ਜੀ, ਇਹਦੇ ਵਾਧੂ ਆਉਂਦੇ ਆ ਜੀ। ਤੇ ਸਾਨੂੰ ਵੀ ਇਹ ਚੀਜ਼ ਦਾ ਉਹ ਆ ਜੀ, ਕਿਉਂ ਸਾਡੇ ਨਵੇਂ ਆਉਣ ਵੀ ਮੁੰਡੇ ਨੇ ਜਿਹੜੇ ਅਸੀਂ ਬਹੁਤ ਬਚਾ ਕੇ ਰੱਖਦੇ ਆ, ਫਿਰ ਵੀ
ਟੀਕੇ ਲਾਉਣ ਆਉਂਦੇ ਆ ਜੀ, ਸਾਰਾ ਕੁਛ ਕਰ- ਖਾਸਾ।
ਠੀਕ ਹੈ, ਤੁਹਾਨੂੰ ਵੀ ਦਿੱਕਤ ਆ ਮਤਲਬ ਉਰੇ ਨਸ਼ੇੜੀ ਆਉਂਦੇ ਨੇ ਲ-
ਕਈ ਵਾਰੀ ਹੋ ਜਾਂਦਾ ਜੀ ਵੀ ਅੱਜ ਕੱਲ੍ਹ ਸਾਨੂੰ ਵੀ ਪੂਰੀ ਹੈ ਜੀ ਇਹ ਚੀਜ਼ ਦੀ ਪੂਰੀ ਆ ਜੀ।
ਇਹ ਬ- ਬਾਹਰੋਂ ਪਿੰਡਾਂ ਦੇ ਵੀ ਆਉਂਦੇ ਨੇ ਜੀ, ਵਾਧੂ ਆਉਂਦੇ ਨੇ ਜੀ ਇੱਥੇ ਦਾ ਇੱਥੇ।
ਆਓ ਫਿਰ ਵਿਹਲੀ ਜਗ੍ਹਾ ਪਈ ਹੈ ਨਾ।
ਹਾਂ ਜੀ ਹਾਂ, ਵਿਹਲੀ ਜਗ੍ਹਾ ਪਈ ਹੈ ਜੀ।
ਹਾਂਜੀ ਹਾਂਜੀ ਹਾਂਜੀ। ਆਹ ਸਿਵੇ ਨੇ ਜੀ ਲਵੇ, ਇੱਧਰ ਹੀ ਵਾਧੂ ਆਉਂਦੇ ਆ ਜੀ ਨਸ਼ੇੜੀ, ਕੋਈ ਐਂ ਨਹੀਂ ਹੈਗਾ ਜੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ। ਕੁਛ ਨਹੀਂ ਬੰਦ ਕਰਦੀ ਸਰਕਾਰ ਨੇ, ਕੀ ਬੰਦ ਕਰਨਾ ਜੀ।
ਆ ਬਾਈ ਜੀ, ਆ ਨਵੇਂ ਬਣੇ ਦੀ ਬਾਥਰੂਮ ਇਹ ਵੀ ਢਾਹ
ਇਹ ਵੀ
ਇਹ ਇਹ ਵੀ
ਹਾਂ ਜੀ, ਇਹ ਵੀ।
ਨਸ਼ੇੜੀਆਂ।
ਅੱਛਾ,
ਹਾਂ ਜੀ, ਇੱਥੇ ਨਸ਼ੇੜੀ ਕੁਛ ਨਹੀਂ ਛੱਡਦੇ ਜੀ, ਇਹਦੇ ਪੰਜ ਪੰਜ, ਚਾਰ ਚਾਰ, ਅੱਠ ਅੱਠ, ਦਸ ਦਸ ਬੈਠੇ ਹੀ ਰਹਿੰਦੇ ਨੇ ਜੀ ਚੌਵੀ ਘੰਟੇ ਜੀ।
ਠੀਕ ਹੈ।
ਹਾਂ ਜੀ।
ਤੁਸੀਂ ਇੱਥੋਂ ਲੋਕਲ ਹੋ,
ਹਾਂਜੀ
ਹਾਂ ਜੀ, ਲੋਕ ਨਹੀਂ
ਫਿਰ ਤੁਹਾਨੂੰ ਤਾਂ ਹੀ ਤਕਲੀਫ ਆਉਣੀ ਲੱਵੇ ਹਨਾ।
ਆਪਣੇ ਇੱਥੇ।
ਵਾਧੂ ਤਕਲੀਫ ਆ ਜੀ, ਵਾਧੂ।
ਬਾਕੀ ਆ ਵੀ ਡਰ ਆ ਜੀ ਬਾਈ ਨਸ਼ੇ ਨਸ਼ੇੜੀ
ਹੁਣ ਹੁਣ ਮ- ਮੰਨ ਕੇ ਚੱਲੋ ਜੀ, ਅਸੀਂ ਕੁੜੀਆਂ ਨੇ ਚਿੜੀਆਂ ਇੱਥੇ ਖੇਡਣ ਆਏ ਨੇ ਜਾਂ ਊਂ ਉਹ, ਸਾਨੂੰ ਉਹਨਾਂ ਦੇ ਵੀ ਡ- ਡਰ ਰਹਿੰਦਾ ਜੀ, ਚੌਵੀ ਘੰਟੇ ਡਰ ਰਹਿੰਦਾ ਜੀ।
ਹਾਂ ਹਾਂ, ਡਰ, ਹਾਂ ਠੀਕ ਆ,
ਹਾਂ ਜੀ ਹਾਂ।
ਉਹੀ ਚੀਜ਼ ਆ ਗਈ ਨਾ ਨਸ਼ੇੜੀ
ਕਿਉਂ ਕਈ ਵਾਰੀ ਰਾਤੇ ਵਜੇ ਤੇ ਕੋਈ ਲੈ ਕੇ ਆ ਗਏ ਜਾਂ ਕੋਈ ਹੋਰ, ਫਿਰ ਆਪ ਨੂੰ ਵੀ ਡਰ ਲੈਂਦਾ ਜੀ। ਹੈਂ ਐਂ ਵੀ ਆ ਜੀ ਦਿੱਕਤ, ਇੱਥੇ ਬਹਿੰਦੇ ਲੜਾਈਆਂ ਵੀ ਕਰਦੇ ਨੇ ਇੱਥੇ, ਟਾਈਮ ਟੂਮ ਬੰਨ ਲੈਂਦੇ ਆ ਜੀ, ਸਾਰਾ ਕੁਝ ਕਰਦੇ ਜੀ ਇੱਥੇ।
ਹਾਂ ਜੀ ਹਾਂ। ਸ- ਸਾਰਾ ਕੁਛ ਹੁੰਦਾ ਜੀ, ਸਾਰਾ ਕੁਛ ਟੋਟਲੀ।
ਠੀਕ ਆ।
ਹਾਂ ਜੀ।
ਬਾਈ।
ਸੋ ਵੀਰੋ, ਤੁਸੀਂ ਦੇਖ ਸਕਦੇ ਹੋ ਇਹ ਖੰਡਰ ਪਈ ਜਿਹਦੀ ਬਿਲਡਿੰਗ ਹੈਗੀ, ਤੇ ਇੱਕ ਉਹ ਪਰਲਾ ਹਿੱਸਾ ਦੇਖ ਸਕਦੇ ਹੋ ਤੁਸੀਂ ਇਹਦਾ। ਤੇ ਇਹਨਾਂ ਬਾਈਆਂ ਨੇ ਦੱਸਿਆ ਵੀ ਸਾਨੂੰ ਇੱਥੇ ਯਾਰ ਬਹੁਤ ਜ਼ਿਆਦਾ ਤਕਲੀਫ ਹੈ ਇਹਦੀ, ਵੀ ਇੱਥੇ ਕਿਉਂ ਇਹ ਖੰਡਰ ਹੋ ਚੁੱਕੀ ਹੈ। ਇੱਥੇ ਤਾਂ ਮਤਲਬ ਟੀਕੇ ਹੋਰ ਮਤਲਬ ਨਸ਼ੇ ਕਰਨ ਕਹਿੰਦੇ ਬਾਹਰੋਂ ਪਿੰਡਾਂ ਦੇ ਵੀ ਆ ਆ ਜਾਂਦੇ ਨੇ, ਕਿਉਂ ਇਹ ਖੰਡਰ ਤੇ ਇੱਕ ਕੋਈ ਟਾਕੀ ਜਾਂ ਕੋਈ ਗੇਟ ਜਾਂ ਕੋਈ ਲੋਹੇ ਦਾ ਟੋਟਾ ਤੱਕ ਨਹੀਂ ਸਾਡੇ ਇੱਥੇ ਅ, ਚੋਰਾਂ ਨੇ। ਤੇ ਤੁਸੀਂ ਦੇਖਿਆ ਦੋਸਤੋ, ਖੰਡਰ ਪਈ ਜਿਹੜੀ ਬਿਲਡਿੰਗ ਹੈਗੀ। ਤੇ ਹੁਣ ਤੁਹਾਨੂੰ ਇਸੋਂ ਇੱਥੋਂ ਦਾ ਅਸੀਂ ਸਰਕਾਰੀ ਹਸਪੀਟਲ ਦਿਖਾਉਣਾ ਡੰਗਰਾਂ ਦਾ, ਜਿਹੜੀ ਆ ਕੰਧ ਆ, ਇੱਕ ਗੱਲੋਂ ਤਾਂ ਮਜ਼ਾਕ ਜਿਹਾ ਲੱਗਦਾ ਯਾਰ ਹਨਾ ਵੀ, ਦੂਸਰਾ ਪਰ ਜਰਾ ਅਫਸੋਸ ਦੀ ਗੱਲ ਆ ਵੀ। ਤੇ ਕਈ ਕਈ ਪਿੰਡਾਂ ਦੇ ਵਿੱਚ ਤਾਂ ਖੈਰ ਸਹੂਲਤ ਸਾਨੂੰ ਕਾਫੀ ਦੇਖਣ ਨੂੰ ਮਿਲਦੀ ਆ ਮਿਲਦੀ ਆ, ਪਰ ਜੇ ਇੱਥੇ ਅਸੀਂ ਦੇਖਾਂਗੇ, ਪਹਿਲੀ ਗੱਲ ਤਾਂ ਕੋਈ ਕੰਧ 'ਚ ਕੋਈ ਕੋਟ ਨਹੀਂ ਹੈਗਾ, ਲੈ ਕਿਸੇ ਤਰ੍ਹਾਂ ਦਾ ਇੱਥੇ ਕੋਟ ਵੀ ਨਹੀਂ ਮਾਰਿਆ ਹੋਇਆ। ਇਹ ਸਰ ਸਰਕਾਰੀ ਹਸਪੀਟਲ ਆ ਡੰਗਰਾਂ ਦਾ, khialakalan mansa ਵਿਖੇ, ਤੁਸੀਂ ਦੇਖ ਸਕਦੇ ਹੋ। ਤੇ ਆਹ ਤਾਂ ਜ਼ਰੂਰ ਹੈਗਾ ਇੱਥੇ ਮਤਲਬ ਡੰਗਰ ਬੰਨਣ ਨੂੰ, ਪਰ ਇਹਦੇ ਹਾਲਾਤ ਇਹੋ ਜਿਹੇ ਨੇ, ਤੁਸੀਂ ਇੱਥੇ ਨਾ ਤਾਂ ਕੋਈ ਟੂਟੀ ਦਾ ਪ੍ਰਬੰਧ ਆ, ਨਾ ਕੋਈ ਪਾਣੀ ਦਾ ਪ੍ਰਬੰਧ ਆ। ਤੇ ਤੁਸੀਂ ਕਮਰਿਆਂ ਦੀ ਹਾਲਤ ਤੁਸੀਂ ਦੇਖ ਸਕਦੇ ਹੋ। ਲੈ ਦੇਖੋ, ਜਿਹੜਾ ਆਪਣੇ ਸੁੱਚਾਂ ਦੇ ਬੋਰਡ ਹੁੰਦੇ ਨੇ, ਉਹ ਵੀ ਇੱਥੋਂ ਨਸ਼ੇੜੀ ਪੱਟ ਕੇ ਲੈ ਜਾਂਦੇ ਨੇ। ਲੈ ਜਮਾਂ ਹੀ ਬਿਲਕੁਲ ਖੰਡਰ।
ਪਾਣੀ ਦਾ ਇੱਕ ਇੱਥੋਂ ਜਿਹੜੇ ਮੁਲਾਜ਼ਮ ਨੇ ਉਹ ਬਾਈ ਕਹਿੰਦੇ ਵੀ ਅਸੀਂ ਕਿਤੋਂ ਹੋਰ ਲਿਆਉਂਦੇ ਹਾਂ। ਤਾਂ ਤੁਸੀਂ ਦੇਖੋਗੇ, ਲੈ ਜਿਹੜਾ ਆਪਣਾ ਗੇਟ ਹੁੰਦਾ ਗਾ ਲੱਕੜ ਦਾ, ਉਹ ਵੀ ਤੁਹਾਡੇ ਸਾਹਮਣੇ ਆ ਗੱਲ ਹੈ, ਦੇਖ ਸਕਦੇ ਹੋ ਟੁੱਟਿਆ ਹੋਇਆ। ਤੇ ਇੱਥੇ ਬਹਿੰਦਾ ਗਾ ਇੱਕ ਵੀਰ ਡਾਕਟਰ, ਤੇ ਉਹਦਾ ਕਹਿਣਾ ਯਾਰ ਕਹਿੰਦਾ ਵੀ ਇੱਥੇ ਚੋਰੀ ਬਹੁਤ ਆ ਗਈ, ਬਹੁਤ ਜ਼ਿਆਦਾ ਕਹਿੰਦਾ ਚੋਰੀ ਕਰਦੇ ਨੇ ਇੱਥੇ, ਕੋਈ ਚੀਜ਼ ਨਹੀਂ ਛੱਡਦੇ ਕਹਿੰਦਾ ਚੋਰ। ਸੋ ਸਾਡੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈਗੀ ਵੀ ਚਲੋ ਸਰਕਾਰਾਂ ਜੋ ਵੀ ਹੁੰਦੀਆਂ ਨੇ ਵਧੀਆ ਕੰਮ ਕਰਦੀਆਂ ਨੇ, ਪਰ ਇੱਥੇ ਜ਼ਰੂਰ ਧਿਆਨ ਦਿੱਤਾ ਜਾਵੇ। ਤੁਸੀਂ ਦੇਖੋਗੇ ਲੈ ਕੋਈ ਜਿਹੜਾ ਵੀ ਇੱਥੇ ਡਾਕਟਰ ਬਹਿੰਦਾ ਗਾ ਵੀਰ, ਉਹਦੇ ਵਾਸਤੇ ਕੋਈ ਇੱਥੇ ਲੈਟਰਿੰਗ ਬਾਥਰੂਮ ਦੀ ਕੋਈ ਸੁਵਿਧਾ ਨਹੀਂ, ਕੋਈ ਪਾਣੀ ਦੀ ਸੁਵਿਧਾ ਨਹੀਂ। ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ khialakalan, ਦੇਖ ਸਕਦੇ ਹੋ ਸਿਵਲ ਪਸ਼ੂ ਹਸਪਤਾਲ khialakalan mansa. ਕੀ ਹਾਲਾਤ ਨੇ ਯਾਰ, ਤੁਸੀਂ ਦੇਖ ਸਕਦੇ ਹੋ। ਸੋ ਸਾਡੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਹੈਗੀ ਕਿ ਜ਼ਰੂਰ ਧਿਆਨ ਦਿੱਤਾ ਜਾਵੇ। ਸੋ ਦੋਸਤੋ, ਇੱਥੋਂ mansa ਤੋਂ ਐਮ ਐਲ ਏ ਮੌਜੂਦਾ vijaysingla ਜੀ ਨੂੰ ਬੇਨਤੀ ਹੈਗੀ ਕਿ ਇੱਥੇ ਜ਼ਰੂਰ ਆ ਕੇ ਧਿਆਨ ਦਿੱਤਾ ਜਾਵੇ, ਕਿਉਂਕਿ ਡੰਗਰਾਂ ਨੂੰ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਹਰ ਰੋਜ਼ ਲੱਗਦੀਆਂ ਨੇ ਤੇ ਆਪਾਂ ਨੂੰ ਪਤਾ ਗਾ। ਤੇ ਦੇਖ ਸਕਦੇ ਹੋ ਇੱਥੇ ਕੋਈ ਕੋਟ ਵੀ ਨਹੀਂ ਮਾਰਿਆ ਹੋਇਆ, ਲੈ ਚਾਰ ਦੀਵਾਰੀ ਵੀ ਨਹੀਂ ਹੈਗੀ ਵੀ ਜਿੰਦਾ ਲਾ ਕੇ ਬਾਈ ਇੱਥੋਂ ਜਾ ਸਕਦੇ ਨੇ। ਆਹ ਮੰਡੀ ਆ ਗਈ, ਇੰਨੀ ਜ਼ਿਆਦਾ ਚੋਰੀ ਇੱਥੇ ਹਸਪੀਟਲ ਦੇ ਵਿੱਚ, ਖੰਡਰ ਜਿਵੇਂ ਅਸੀਂ ਕਹਿ ਸਕਦੇ ਹਾਂ ਖੰਡਰ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ।